ਤੁਸੀਂ ਉਹਨਾਂ ਗੁਰੂਆਂ ਨੂੰ ਪਿੱਠ ਦਿਖਾ ਕੇ ਗਏ ਹੋ ਤੇ ਇਹਨਾਂ ਰੇਪਿਸਟਾਂ ਦੇ ਪਿੱਛੇ ਲੱਗੇ ਹੋ। ਅੱਜ ਵੀ ਤੁਹਾਨੂੰ ਸ਼ਰਮ ਆ ਜਾਣੀ ਚਾਹੀਦੀ ਹੈ, ਤੁਹਾਨੂੰ ਘਰ ਵਾਪਸੀ ਕਰ ਲੈਣੀ ਚਾਹੀਦੀ ਹੈ। ਤੁਹਾਨੂੰ ਪਤਾ ਲੱਗਣਾ ਚਾਹੀਦਾ ਹੈ ਕਿ ਤੁਸੀਂ ਜਿਨ੍ਹਾਂ ਦੇ ਪਿੱਛੇ ਗਏ ਸੀਗੇ ਉਹਨਾਂ ਦੇ ਇਹ ਹਾਲ ਨੇ। ਤੁਹਾਡੀਆਂ ਧੀਆਂ ਭੈਣਾਂ ਉੱਥੇ ਸੁਰੱਖਿਅਤ ਨਹੀਂ ਹੈ। ਤੁਸੀਂ ਆਪਣਾ ਫਿਊਚਰ ਕਿਹਨੂੰ ਦੇ ਰਹੇ ਹੋ, ਕਿਹਦੇ ਹੱਥਾਂ 'ਚ ਦੇ ਰਹੇ ਹੋ, ਕਿਹਨੂੰ ਮੰਨ ਰਹੇ ਹੋ? ਜੇ ਤੁਹਾਡੇ 'ਚ ਇੰਨੀ ਵੀ ਹੁਣ ਅਕਲ ਨਹੀਂ ਆਈ ਹੈਗੀ ਤਾਂ ਲਾਹਨਤ ਹੈ ਤੁਹਾਡੇ ਤੇ। ਐਗਜ਼ਾਮਪਲ ਤਾਂ ਉਹਨਾਂ ਦੇ ਸਾਹਮਣੇ ਆ, ਹੁਣ ਵੀ ਜੇ ਉਹਨਾਂ ਦੀਆਂ ਨਾ ਅੱਖਾਂ ਖੁੱਲਣ ਤੇ ਫਿਰ ਲਾਹਨਤ ਹੀ ਆ ਉਹਨਾਂ ਤੇ। ਜਿਹੜੇ ਮਹਾਰਾਜ ਨੂੰ ਛੱਡ ਕੇ ਗਏ ਨੇ ਤੇ ਉਹਨਾਂ ਨੇ ਅੱਗੇ ਇਹਨਾਂ ਦਾ ਪੱਲਾ ਫੜਿਆ, ਤੇ ਜਿਨ੍ਹਾਂ ਦਾ ਪੱਲਾ ਫੜਿਆ ਉਹਨਾਂ ਦੇ ਹਾਲ ਦੇਖੋ। ਮਹਾਰਾਜ ਦਾ ਜਿਹੜਾ ਟਾਈਮ ਸੀਗਾ, ਅਬਦਾਲੀ ਦੇ ਟਾਈਮ ਤੇ ਧੀਆਂ ਭੈਣਾਂ ਛਡਾਈਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਇੱਜ਼ਤਾਂ ਦੇ ਨਾਲ ਵਸਾਇਆ ਜਾਂਦਾ ਸੀਗਾ। ਜੇ ਤੁਹਾਡੇ ਗੁਨਾਹ ਸਾਹਮਣੇ ਆਉਂਦੇ ਨੇ, ਤੁਹਾਡਾ ਵੀ ਇਹੀ ਹਾਲ ਹੋਏਗਾ, ਇਹੀ ਹਸ਼ਰ ਹੋਏਗਾ। ਪੰਜਾਬ ਦੀ ਜਿਹੜੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਪਾਵਨ ਧਰਤੀ ਹੈ, ਉਹਨੂੰ ਅਗਰ ਅਪਵਿੱਤਰ ਕੀਤਾ ਜਾਏਗਾ ਤੇ ਤੁਹਾਡਾ ਇਹੀ ਹਸ਼ਰ ਹੋਏਗਾ ਤੇ ਇਸ ਤੋਂ ਵੀ ਮਾੜਾ ਹੋਏਗਾ। ਅੱਜ ਤੁਸੀਂ ਜ਼ੁਲਮ ਦੇ ਖਿਲਾਫ ਅਗਰ ਆਵਾਜ਼ ਨਹੀਂ ਚੱਕਦੇ, ਹੋ ਸਕਦਾ ਕੱਲ ਦੂਜੇ ਦੇ ਨਾਲ ਵੀ ਹੋਵੇ, ਤੀਜੇ ਦੇ ਨਾਲ ਵੀ ਹੋਵੇ, ਇਹ ਚੀਜ਼ ਅੱਗੇ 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 ਵੱਧਦੀ ਰਹੇਗੀ।
ਇਹਦਾ ਜਿਹੜਾ ਜਾਦੂ ਟੋਣਾ ਜਿਹੜਾ ਉਹ ਵੀ ਨਹੀਂ ਚੱਲਿਆ ਕਿ ਇਹ ਸਿਰਫ ਇੱਕ ਆਮ ਕ੍ਰਿਮੀਨਲ ਸੀਗਾ ਤੇ ਕ੍ਰਿਮੀਨਲ ਅੱਜ ਸਜ਼ਾ ਭੁਗਤਣ ਵਾਸਤੇ ਚਲਾ ਗਿਆ ਜੱਜ ਸਾਹਿਬ ਦੀ ਹੁਕਮਾਂ ਦੇ ਨਾਲ। ਉਸ ਗੱਡੀ ਦੇ ਵਿੱਚ ਇਹਨੂੰ ਭੁੰਜੇ ਬਿਠਾਇਆ ਗਿਆ ਸੀ, ਸਕਾਰਪੀਓ ਦੇ ਵਿੱਚ ਪੁਲਿਸ ਵਾਲਿਆਂ ਨੇ ਇਹਨੂੰ ਸੀਟ ਵੀ ਨਹੀਂ ਦਿੱਤੀ, ਇਹਨੂੰ ਥੱਲੇ ਬਿਠਾਇਆ ਗਿਆ ਸੀ ਆਮ ਮੁਜਰਮਾਂ ਵਾਂਗੂ। ਉਹ ਇਹ ਰੋਣਾ ਇਸ ਚੀਜ਼ ਦਾ ਸੀ ਵੀ ਇਹਨੇ ਇੰਨਾ ਕੁਝ ਕੀਤਾ ਤੇ ਕੰਮ ਕੁਝ ਨਹੀਂ ਆਇਆ। ਇਹ ਐਡਾ ਵੱਡਾ ਜਾਦੂਗਰ ਆਪਣੇ ਆਪ ਨੂੰ ਦੱਸਦਾ ਸੀ ਵੀ ਇਸ ਦਾ ਜਿਹੜਾ ਪਖੰਡਵਾਦ ਹੈਗਾ ਉਹਦੇ ਉੱਤੇ ਅੰਕੁਸ਼ ਲੱਗਣਾ ਚਾਹੀਦਾ। ਜਿਸ ਤਰੀਕੇ ਨਾਲ ਇਹਨੇ ਭੋਲੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਅੱਜ ਇਹਦੀ ਕੋਈ ਜਾਦੂਗਰੀ, ਇਹਦਾ ਕੋਈ ਚਮਤਕਾਰ ਕੁਝ ਨਹੀਂ ਚੱਲਿਆ। ਹੁਣ ਇਹ ਕਿੱਥੇ ਗਿਆ, ਇਹਦੀ ਸਾਰੀਆਂ ਤਾਕਤਾਂ ਕਿੱਥੇ ਗਈਆਂ? ਜਿਹੜਾ ਇਹ ਜੱਜ ਦੇ ਸਾਹਮਣੇ ਉੱਥੇ ਆਪਣੀ ਤਾਕਤ ਦਿਖਾਉਂਦਾ, ਉਹਨਾਂ ਨੂੰ ਸਮਝਣ ਦੀ ਲੋੜ ਆ ਜਿਹੜੇ ਇਹਨੂੰ ਰੱਬ ਕਹਿੰਦੇ ਸੀ। ਇਹ ਆਪਣੇ ਆਪ ਨੂੰ ਪ੍ਰੋਫਿਟ ਦੱਸਦਾ ਸੀਗਾ, ਰੱਬ ਦੱਸਦਾ ਸੀ।
Pastor Bajinder ਨੂੰ ਅੱਜ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ ਮੋਹਾਲੀ ਕੋਰਟ ਵੱਲੋਂ ਤੇ ਉਸ ਦਾ ਵਿਰੋਧ ਲਗਾਤਾਰ ਕੀਤਾ। ਜਿਹੜੀ ਜਥੇਬੰਦੀਆਂ ਨੇ ਅੱਜ ਇੱਕ ਪੋਸਟਰ ਲੈ ਕੇ ਪਹੁੰਚੇ ਹੋਏ ਨੇ, ਰੇਪਿਸਟ ਬਜਿੰਦਰ ਲਿਖ ਕੇ, ਜਿਹੜਾ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾਇਆ ਗਿਆ ਹੈ। ਤਸਵੀਰ ਤੁਹਾਨੂੰ ਮੋਹਾਲੀ ਕੋਰਟ ਦੇ ਬਾਹਰ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਭਗਤ ਸਿੰਘ ਦੁਆਬੀ ਇਹ ਪੋਸਟਰ ਲੈ ਕੇ ਆਏ ਨੇ ਤੇ ਨਾਲ ਜੰਗ ਕੌਰ ਨੇ, ਮਾਨ ਖੜੇ ਹੋਏ ਨੇ ਕਿ ਲਗਾਤਾਰ ਇਹ ਉਮੀਦ ਸੀਗੀ ਕਿ ਇਹਨੂੰ ਸਜ਼ਾ ਕੀ ਹੋਏਗੀ, ਸਾਲ ਦੀ ਹੋਏਗੀ, 2 ਸਾਲਾਂ ਦੀ ਹੋਏਗੀ, 3 ਸਾਲਾਂ ਦੀ ਹੋਏਗੀ, ਪਰ ਹੁਣ ਜਦੋਂ ਫੈਸਲਾ ਆਇਆ, ਜੱਜਮੈਂਟ ਆਈ, ਇਹ ਕਿਹਾ ਗਿਆ ਕਿ ਉਮਰ ਕੈਦ ਦੀ ਸਜ਼ਾ, ਤਾਂ ਕਹਿੰਦੇ ਹੌਸਲੇ ਬੁਲੰਦ ਹੋ ਗਏ। ਭਗਤ ਸਿੰਘ ਦੁਆਬੀ ਸਾਡੇ ਨਾਲ ਨੇ। ਇਹ ਤੁਸੀਂ ਰੇਪਿਸਟ ਬਜਿੰਦਰ ਕਿਉਂ ਲਿਖਿਆ ਜੀ? ਇਹਨਾਂ ਨੂੰ ਇੱਥੇ ਗਲ ਦੇ ਵਿੱਚ ਜਿਹੜੀਆਂ ਜੁੱਤੀਆਂ ਦਾ ਹਾਰ ਕਿਉਂ ਪਾਇਆ?
ਦੇਖੋ, ਇਹ ਤਾਂ ਹੁਣ ਕੋਰਟ ਨੇ ਘੋਸ਼ਿਤ ਕਰਤਾ ਨਾ ਇਹਨੂੰ ਰੇਪਿਸਟ, ਹੁਣ ਤਾਂ ਸਜ਼ਾ ਹੋ ਗਈ। ਪਹਿਲਾਂ ਤਾਂ ਜੁਡੀਸ਼ਰੀ ਦਾ ਬਹੁਤ ਬਹੁਤ ਧੰਨਵਾਦ ਆ ਕਿ ਅਸੀਂ ਸੋਚ ਰਹੇ ਸੀ 20 ਸਾਲ, ਪਰ ਉਮਰ ਕੈਦ ਬਹੁਤ ਬਹੁਤ ਹੀ ਜ਼ਿਆਦਾ ਧੰਨਵਾਦ ਆ ਕਿ ਇਦਾਂ ਦੇ ਰਾਖਸ਼ ਜਿਹੜੇ ਬੱਚੀਆਂ ਦੇ ਨਾਲ, ਇੱਕ ਛੋਟੀ ਬੱਚੀ ਦੇ ਨਾਲ ਇਹਨੇ ਉਹਨੂੰ ਮੋਲੈਸਟ ਕੀਤਾ, ਇਹਨੇ ਜਿਹੜਾ ਹੈਗਾ ਇੱਕ ਔਰਤ ਦੇ ਨਾਲ ਬਲਾਤਕਾਰ ਕੀਤਾ, ਇੱਕ ਬੱਚੇ ਦੀ ਮਾਂ ਨੂੰ ਇਹਨੇ ਕੁੱਟਿਆ, ਇਹ ਤਾਂ ਇਹ ਪੰਜਾਬ ਦਾ ਸਭ ਤੋਂ ਵੱਡਾ ਰਾਖਸ਼ ਮੈਂ ਇਹਨੂੰ ਕਹਾਂ ਜੇ, ਹਨਾ। ਹੁਣ ਉਹਨਾਂ ਲੋਕਾਂ ਨੂੰ ਵੀ ਸਮਝ ਲੈਣਾ ਚਾਹੀਦਾ ਜਿਹੜੇ ਇਹਦੇ ਕੋਲ ਜਾਂਦੇ ਸੀ ਤੇ ਇਹ ਫਾਇਰ ਫਾਇਰ ਕਰਦਾ ਸੀਗਾ, ਹਨਾ। ਹੁਣ ਇਹ ਜੇਲ੍ਹ 'ਚ ਬੈਠ ਕੇ ਫਾਇਰ ਫਾਇਰ ਕਰੂਗਾ। ਆਪਾਂ ਥੋੜਾ ਜਿਹਾ ਘੁੰਮੀਏ ਨਾ, ਇਹ ਪੋਸਟਰ ਜ਼ਰੂਰ ਦਿਖਣਾ ਚਾਹੀਦਾ ਆ। ਹੁਣ ਇਹ ਕਿੱਥੇ ਗਿਆ, ਇਹਦੀ ਸਾਰੀਆਂ ਤਾਕਤਾਂ ਕਿੱਥੇ ਗਈਆਂ ਜਿਹੜਾ ਇਹ ਜੱਜ ਦੇ ਸਾਹਮਣੇ ਉੱਥੇ ਆਪਣੀ ਤਾਕਤ ਦਿਖਾਉਂਦਾ, ਜਾਂ ਹੁਣ ਜਿਹੜਾ 4 ਦਿਨ ਇਹ ਉੱਥੇ ਰਹਿ ਕੇ ਆ ਜੇਲ੍ਹ 'ਚ ਉੱਥੇ ਆਪਣੀ ਤਾਕਤ ਦਿਖਾਉਂਦਾ। ਉਹਨਾਂ ਭੋਲੇ ਭਾਲੇ ਲੋਕਾਂ ਨੂੰ ਵੀ ਹੁਣ ਸਮਝਣ ਦੀ ਲੋੜ ਆ ਕਿ ਐਦਾਂ ਦੇ ਪਖੰਡੀਆਂ ਤੋਂ ਬਚੋ ਜਿਹੜੇ ਤੁਹਾਡੀਆਂ ਧੀਆਂ ਭੈਣਾਂ ਦੇ ਉੱਤੇ ਗਲਤ ਨਜ਼ਰ ਰੱਖਦੇ ਨੇ, ਜਿਹੜੇ ਤੁਹਾਡੀਆਂ ਧੀਆਂ ਭੈਣਾਂ ਨੂੰ ਗਲਤ ਤਰੀਕੇ ਨਾਲ ਵਰਤਦੇ ਨੇ। ਹੁਣ ਇਹਨਾਂ ਤੋਂ ਬਚਣ ਦੀ ਲੋੜ ਆ। ਕੱਲ ਵੀ ਐਤਵਾਰ ਵਾਲੇ ਦਿਨ ਵੀ ਇਹਦਾ ਪ੍ਰੋਗਰਾਮ ਚੱਲ ਰਿਹਾ ਸੀਗਾ ਤੇ ਉੱਥੇ ਉਹ ਆਪਣਾ ਫਿਰ ਉਹੀ ਡਰਾਮੇਬਾਜ਼ੀ ਜਿਹੜੀ ਕਰਦੇ ਨੇ ਉਹ ਦਿਖਾ ਰਹੇ ਸੀਗੇ। ਤੇ ਅੱਜ ਇਹਦੀ ਕੋਈ ਜਾਦੂਗਰੀ, ਇਹਦਾ ਕੋਈ ਚਮਤਕਾਰ ਕੁਝ ਨਹੀਂ ਚੱਲਿਆ। ਤੇ ਇਹ ਬਹੁਤ ਵੱਡਾ ਐਗਜ਼ਾਮਪਲ ਸੈੱਟ ਹੋਇਆ। ਅਕਾਲ ਤਖਤ ਸਾਹਿਬ ਦੇ ਜਥੇਦਾਰ ਕੋਲ ਵੀ ਅਸੀਂ ਪਹੁੰਚੇ ਸੀਗੇ, ਜਥੇਦਾਰ ਸਾਹਿਬ ਨੇ ਵੀ ਸਾਨੂੰ ਇਸ ਚੀਜ਼ ਦਾ ਆਸ਼ਵਾਸਨ ਦਿੱਤਾ ਸੀਗਾ ਕਿ ਹਰ ਲੜਾਈ 'ਚ ਸਾਡੇ ਨਾਲ ਖੜੇ ਨੇ। ਤੇ ਇੱਕ ਚੀਜ਼ ਮੈਂ ਕਹਿਦਾ, ਹਾਲੇ ਲੜਾਈ ਖਤਮ ਨਹੀਂ ਹੋਈ, ਲੜਾਈ ਤਾਂ ਸ਼ੁਰੂ ਹੋਈ ਆ। ਇੱਕ ਗਿਆ, ਦੋ ਬਾਕੀ ਨੇ, ਹਾਲੇ ਤਿੰਨ ਬਾਕੀ ਨੇ। ਇੱਕ ਕੇਸ ਜਿਹਦੇ ਵਿੱਚ ਇਹਨੇ ਮੋਲੈਸਟੇਸ਼ਨ ਕੀਤਾ ਬੱਚੀ ਦੇ ਨਾਲ, ਦੂਜਾ ਜਿਹਦੇ ਵਿੱਚ ਕੁੱਟਮਾਰ ਕੀਤੀ, ਤੇ ਇੱਕ ਉਹ ਬੱਚੀ ਜਿਹਦੇ ਛਾਤੀ 'ਚ ਲੱਤਾਂ ਮਾਰੀਆਂ। ਹਾਲੇ ਤਿੰਨ ਕੇਸ ਬਾਕੀ ਨੇ, ਹਾਲੇ ਤਾਂ ਇਹ ਲੜਾਈ ਸ਼ੁਰੂ ਹੋਈ ਆ। ਤੇ ਪੰਜਾਬ 'ਚ ਜਿੰਨਾ ਵੀ ਪਖੰਡਵਾਦ ਆ ਉਹ ਸਾਰੇ ਦੇ ਸਾਰੇ ਦੇ ਖਿਲਾਫ ਅਸੀਂ ਖੜਾਂਗੇ, ਲੜਾਂਗੇ ਤੇ ਅਖੀਰ ਤੱਕ ਲੜਾਂਗੇ।
ਤੁਹਾਨੂੰ ਕੀ ਲੱਗਦਾ ਕਿ ਜਿਵੇਂ ਇਹ ਪੋਸਟਰ ਬਣਾਇਆ, ਰੇਪਿਸਟ ਲਿਖਿਆ ਬਜਿੰਦਰ, ਕੋਰਟ ਨੇ ਵੀ ਫਾਈਨਲ ਕਰ ਦਿੱਤਾ ਕੇਸ ਜਿਹੜਾ ਘੋਸ਼ਿਤ ਕਰ ਦਿੱਤਾ ਗਿਆ, ਹੁਣ ਤੁਸੀਂ ਸੈਟੀਸਫਾਈ ਹੋ? ਸਾਰੇ ਸੈਟੀਸਫਾਈ ਨੇ? ਪੰਜਾਬ ਦੇ ਲੋਕ ਸੈਟੀਸਫਾਈ ਨੇ ਜਿਹੜੇ ਕਹਿ ਰਹੇ ਸੀ ਕਿ ਇਹਨੂੰ ਇਹ ਸਜ਼ਾ ਹੋਣੀ ਚਾਹੀਦੀ ਹੈ?
ਦੇਖੋ, ਸਜ਼ਾ ਵਾਲੇ ਪੱਖ ਤੋਂ ਤਾਂ ਅਸੀਂ ਸੈਟੀਸਫਾਈਡ ਹੈਗੇ ਆ, ਪਰ ਇਹਦੇ ਕੋਲ, ਬਜਿੰਦਰ ਕੋਲ ਹੱਕ ਹੈਗਾ ਹਾਈ ਕੋਰਟ ਜਾਣ ਦਾ, ਠੀਕ ਹੈ, ਇਹ ਹਾਈ ਕੋਰਟ ਜਾਣਗੇ ਵੀ। ਅਸੀਂ ਕਹਿੰਦੇ ਹਾਂ ਅਸੀਂ ਸੁਪਰੀਮ ਕੋਰਟ ਤੱਕ ਲੜਾਂਗੇ, ਰਾਸ਼ਟਰਪਤੀ ਤੱਕ ਜਾ ਕੇ ਇਸ ਚੀਜ਼ ਦੀ ਗੱਲ ਕਰਾਂਗੇ ਵੀ ਇਸ ਦਾ ਜਿਹੜਾ ਪਖੰਡਵਾਦ ਹੈਗਾ ਉਹਦੇ ਉੱਤੇ ਅੰਕੁਸ਼ ਲੱਗਣਾ ਚਾਹੀਦਾ। ਜਿਸ ਤਰੀਕੇ ਨਾਲ ਇਹਨੇ ਭੋਲੇ ਲੋਕਾਂ ਨੂੰ ਗੁੰਮਰਾਹ ਕੀਤਾ ਸੀ, ਸਟੇਜਾਂ ਤੋਂ ਇਹਨੇ ਮੁਰਦੇ ਜਿਉਂਦੇ ਕਰਕੇ ਦਿਖਾਏ ਸੀ, ਇਹਨਾਂ ਲੋਕਾਂ ਦੇ ਉੱਤੇ ਕਾਨੂੰਨੀ ਸ਼ਿਕੰਜਾ ਲੱਗਣਾ ਬਹੁਤ ਜ਼ਰੂਰੀ ਆ। ਇਸ ਤੋਂ ਬਾਅਦ ਅੱਗੇ ਜਿਹੜੀ ਅਗਲੀ ਕਾਰਵਾਈ ਹੈਗੀ ਆ, ਅਸੀਂ ਕੋਸ਼ਿਸ਼ ਕਰਾਂਗੇ ਜਿਹੜਾ ਜਾਦੂ ਟੋਣਾ ਕਾਨੂੰਨ ਹੈਗਾ ਉਸ ਨੂੰ ਸਖਤੀ ਦੇ ਨਾਲ ਪੰਜਾਬ ਦੇ ਵਿੱਚ ਲਾਗੂ ਕਰਾਇਆ ਜਾਵੇ। ਉਹਦੇ ਲਈ ਵੀ ਅਸੀਂ ਕੋਰਟ ਦੇ ਵਿੱਚ ਜਿਹੜੀ ਹੈਗੀ ਆ ਇੱਕ ਦਰਖਾਸਤ ਕਰਾਂਗੇ, ਉਹ ਵੀ ਇੱਕ ਅਲੱਗ ਤੋਂ ਅਸੀਂ ਜਿਹੜੀ ਹੈਗੀ ਆ ਕਾਨੂੰਨੀ ਲੜਾਈ ਲੜਾਂਗੇ ਤਾਂ ਕਿ ਪੰਜਾਬ ਦੇ ਵਿੱਚ ਜਿਹੜਾ ਇਹ ਡੇਰਾਵਾਦ ਆ ਜਾਦੂ ਟੋਣੇ ਦੇ ਉੱਤੇ ਖੜਿਆ ਹੋਇਆ, ਇਹਦੇ ਉੱਤੇ ਵੀ ਅੰਕੁਸ਼ ਲੱਗੇ।
ਇਹ ਕੀ ਲੱਗਦਾ ਕਿ ਜਦੋਂ ਫੈਸਲਾ ਸੁਣਾਇਆ ਹੋਣਾ, ਜੱਜ ਸਾਹਿਬ ਦੇ ਸਾਹਮਣੇ ਬੈਠੇ ਸੀਗਾ ਪਾਸਟਰ ਬਜਿੰਦਰ, ਜਦੋਂ ਬਾਹਰ ਆਇਆ ਉਦੋਂ ਤੇ ਜਦੋਂ ਲਿਫਟ ਦੇ ਵਿੱਚ ਪੁਲਿਸ ਵਾਲੇ ਧੂ ਕੇ ਲੈ ਕੇ ਜਾ ਰਹੇ ਸੀਗੇ, ਇਹ ਨਹੀਂ ਕਿ ਆਰਾਮ ਨਾਲ ਲੈ ਕੇ ਜਾ ਰਹੇ ਸੀਗੇ, ਪੁਲਿਸ ਵਾਲੇ ਧੂ ਕੇ ਲੈ ਕੇ ਜਾ ਰਹੇ ਸੀਗੇ ਲਿਫਟ ਦੇ ਵਿੱਚ, ਜਦੋਂ ਐ ਸਿੱਟਿਆ, ਜਦੋਂ ਜਾ ਕੇ ਅੱਖਾਂ ਦੇ ਵਿੱਚ ਹੰਝੂ ਸੀਗੇ, ਅੱਖਾਂ ਭਰ ਆਈਆਂ ਸੀਗੀਆਂ, ਕੀ ਲੱਗਦਾ ਕਿ ਉਹ ਰੋਣਾ ਸੱਚ ਹੋ ਸਕਦਾ ਹੈ?
ਰੋਣਾ ਇਸ ਚੀਜ਼ ਦਾ ਸੱਚ ਨਹੀਂ ਸੀਗਾ ਕਿ ਇਹਨੂੰ ਕੋਈ ਇਸ ਚੀਜ਼ ਦੀ ਗਲਤੀ ਦਾ ਅਹਿਸਾਸ ਹੋਵੇ, ਕਿਉਂਕਿ ਜੇ ਇਹਨੂੰ ਗਲਤੀ ਦਾ ਅਹਿਸਾਸ ਹੁੰਦਾ ਇਹ ਉਹ ਕੰਮ ਨਾ ਕਰਦਾ ਜੋ ਇਹਨੇ ਸ਼ੂਟਰ ਮੰਗਾਏ, ਇਹਨੇ 500 ਬੰਦਾ ਇਕੱਠਾ ਕੀਤਾ। ਉਹ ਇਹ ਰੋਣਾ ਇਸ ਚੀਜ਼ ਦਾ ਸੀ ਵੀ ਇਹਨੇ ਇੰਨਾ ਕੁਝ ਕੀਤਾ ਤੇ ਕੰਮ ਕੁਝ ਨਹੀਂ ਆਇਆ। ਇਹ ਐਡਾ ਵੱਡਾ ਜਾਦੂਗਰ ਆਪਣੇ ਆਪ ਨੂੰ ਦੱਸਦਾ ਸੀ, ਕੰਮ ਇਹਦਾ ਕੁਝ ਵੀ ਨਹੀਂ ਆਇਆ। ਰੋਣਾ ਇਸ ਚੀਜ਼ ਦਾ ਸੀਗਾ। ਤੇ ਦੂਜੀ ਚੀਜ਼, ਜੁਡੀਸ਼ਰੀ ਬੜੀ ਸਾਫ਼ ਕਲੀਅਰ ਹੈਗੀ ਆ, ਸਾਨੂੰ ਇਹ ਦਿਖਾਈ ਦੇ ਗਿਆ। ਪਿਛਲੀ ਵਾਰੀ ਜਦੋਂ ਇਹਨੂੰ ਇੱਥੋਂ ਦੀ ਥੱਲਿਓਂ ਦੀ ਕੱਢਿਆ, ਇਹ ਫੋਰਚੂਨਰ ਚ ਆਇਆ, ਆਪਣੀ ਇਹਦੇ ਨਾਲ ਆਈ ਕੰਟੈਕਟ ਹੁੰਦੀ ਆ, ਉਸ ਤੋਂ ਬਾਅਦ ਪੁਲਿਸ ਇਹਨੂੰ ਲੈ ਜਾਂਦੀ ਆ। ਅੱਗੇ ਜਦੋਂ ਇਹਦੀਆਂ ਗੱਡੀਆਂ ਬਦਲੀਆਂ ਹਨਾ, ਉਸ ਗੱਡੀ ਦੇ ਵਿੱਚ ਇਹਨੂੰ ਭੁੰਜੇ ਬਿਠਾਇਆ ਗਿਆ ਸੀ। ਸਕਾਰਪੀਓ ਦੇ ਵਿੱਚ ਪੁਲਿਸ ਵਾਲਿਆਂ ਨੇ ਇਹਨੂੰ ਸੀਟ ਵੀ ਨਹੀਂ ਦਿੱਤੀ, ਇਹਨੂੰ ਥੱਲੇ ਬਿਠਾਇਆ ਗਿਆ ਸੀ ਆਮ ਮੁਜਰਮਾਂ ਵਾਂਗੂ। ਤੇ ਉਹਨਾਂ ਨੂੰ ਸਮਝਣ ਦੀ ਲੋੜ ਆ ਜਿਹੜੇ ਇਹਨੂੰ ਰੱਬ ਕਹਿੰਦੇ ਸੀ, ਇਹ ਆਪਣੇ ਆਪ ਨੂੰ ਪ੍ਰੋਫਿਟ ਦੱਸਦਾ ਸੀਗਾ, ਰੱਬ ਦੱਸਦਾ ਸੀ, ਉਹਨਾਂ ਨੂੰ ਵੀ ਹੁਣ ਸਮਝਣ ਦੀ ਲੋੜ ਆ ਕਿ ਇਹਦਾ ਜਿਹੜਾ ਜਾਦੂ ਟੋਣਾ ਜਿਹੜਾ ਉਹ ਵੀ ਨਹੀਂ ਚੱਲਿਆ, ਤੇ ਜਿਹੜੀਆਂ ਇਹਦੀਆਂ ਸ਼ਕਤੀਆਂ ਸੀ, ਜਿਹੜੀਆਂ ਅਖੌਤੀ ਸ਼ਕਤੀਆਂ ਦੱਸਦਾ ਸੀ, ਉਹ ਲੋਕਾਂ ਨੂੰ ਹੁਣ ਇਹ ਸਮਝਣ ਦੀ ਲੋੜ ਆ ਕਿ ਇਹ ਸਿਰਫ ਇੱਕ ਆਮ ਕ੍ਰਿਮੀਨਲ ਸੀਗਾ ਤੇ ਕ੍ਰਿਮੀਨਲ ਅੱਜ ਸਜ਼ਾ ਭੁਗਤਣ ਵਾਸਤੇ ਚਲਾ ਗਿਆ ਜੱਜ ਸਾਹਿਬ ਦੀ ਹੁਕਮਾਂ ਦੇ ਨਾਲ ਜੇਲ੍ਹ ਦੇ ਵਿੱਚ।
ਬਿਲਕੁਲ, ਇਹ ਜੰਗ ਕੌਰ ਸਾਡੇ ਨਾਲ ਨੇ।
ਜੀ ਜੰਗ ਕੌਰ ਆਪਣੇ
ਜਿਵੇਂ ਇਹ ਤਸਵੀਰ ਹੈ, ਤਸਵੀਰ ਬੜਾ ਕੁਝ ਕਹਿ ਰਹੀ ਹੈ।
ਜੰਗ ਕੌਰ ਜੀ ਆਓ।
ਜਦੋਂ ਕੁੜੀਆਂ ਨਾਲ ਇਹ ਚੀਜ਼ਾਂ ਹੋਈਆਂ, ਕੁੜੀ ਨੇ ਇੱਕ ਕੇਸ ਜੀਰਕਪੁਰ ਦੀ ਜਿਹੜੀ ਉਹਨੇ ਹੱਲਾਸ਼ੇਰੀ ਦੇ ਨਾਲ ਆਪਣਾ ਕਦਮ ਚੁੱਕਿਆ ਤੇ ਫਿਰ ਇੱਥੋਂ ਤੱਕ ਪਹੁੰਚੀ ਕਿ ਹੁਣ ਸਜ਼ਾ ਸੁਣਾ ਚੁੱਕੀ ਹੈ। 2018 ਤੋਂ ਲੈ ਕੇ 2025 ਦੇ ਵਿੱਚ ਜਾ ਕੇ ਸਜ਼ਾ ਸੁਣਾਈ ਗਈ ਹੈ। ਪਹਿਲਾਂ ਤਾਂ ਇਹ ਕਿਵੇਂ ਦੇਖਦੇ ਹੋ, ਜੇ ਕੁੜੀਆਂ ਹਜੇ ਵੀ ਕਿਹੜੀਆਂ ਇਹਦੇ ਇਸ ਬੰਦੇ ਦੇ ਸ਼ਿਕਾਰ ਹੈਗੀਆਂ ਜਾਂ ਹੋਈਆਂ ਸੀਗੀਆਂ, ਉਹਨਾਂ ਨੂੰ ਸਾਹਮਣੇ ਆਉਣਾ ਚਾਹੀਦਾ ਉਹਨਾਂ ਨੂੰ?
ਬਿਲਕੁਲ, ਉਹਨਾਂ ਕੁੜੀਆਂ ਨੂੰ ਇਹੀ ਮੈਸੇਜ ਆ, ਉਹਨਾਂ ਨੂੰ ਡਰਨਾ ਨਹੀਂ ਚਾਹੀਦਾ, ਅਸੀਂ ਸਾਰੇ ਉਹਨਾਂ ਦੇ ਨਾਲ ਆ। ਈਵਨ ਜਿਹੜੀਆਂ ਹੋਰ ਵੀ ਕੁੜੀਆਂ ਜਿਨ੍ਹਾਂ ਨੇ ਆਪਣੀ ਜ਼ੁਬਾਨ ਬੰਦ ਕੀਤੀ ਹੋਈ ਹੈ, ਉਹ ਸਾਡੇ ਨਾਲ ਜੁੜਨ, ਅੱਗੇ ਆਉਣ ਤੇ ਇਹਨਾਂ ਦੇ ਖਿਲਾਫ ਖੜੇ ਹੋਣ, ਅਸੀਂ ਨਾਲ ਉਹਨਾਂ ਦਾ ਸਾਥ ਦੇਵਾਂਗੇ। ਤੇ ਇਹ ਮੈਸੇਜ ਆ ਉਹਨਾਂ ਨੂੰ ਜਿਹੜੇ ਹੱਲੇ ਕੈਮਰੇ ਦੇ ਅੱਗੇ ਨਹੀਂ ਆਏ, ਜਿਨ੍ਹਾਂ ਦੇ ਗੁਨਾਹ ਸਾਹਮਣੇ ਨਹੀਂ ਆਏ। ਜੇ ਤੁਹਾਡੇ ਗੁਨਾਹ ਸਾਹਮਣੇ ਆਉਂਦੇ ਨੇ, ਤੁਹਾਡਾ ਵੀ ਇਹੀ ਹਾਲ ਹੋਏਗਾ, ਇਹੀ ਹਸ਼ਰ ਹੋਏਗਾ। ਪੰਜਾਬ ਦੀ ਜਿਹੜੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਪਾਵਨ ਧਰਤੀ ਹੈ, ਉਹਨੂੰ ਅਗਰ ਅਪਵਿੱਤਰ ਕੀਤਾ ਜਾਏਗਾ ਤੇ ਤੁਹਾਡਾ ਇਹੀ ਹਸ਼ਰ ਹੋਏਗਾ ਤੇ ਇਸ ਤੋਂ ਵੀ ਮਾੜਾ ਹੋਏਗਾ। ਤੇ ਉਹਨਾਂ ਕੁੜੀਆਂ ਨੂੰ ਇਹੀ ਮੈਸੇਜ ਹੈ ਕਿ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ, ਅਸੀਂ ਤੁਹਾਡੇ ਨਾਲ ਹੈਗੇ ਆ, ਤੁਹਾਡੇ ਭਰਾ ਤੁਹਾਡੇ ਨਾਲ ਹੈ, ਤੇ ਇਹਦੇ ਲਈ ਅੱਗੇ ਆਓ। ਤੁਹਾਡੇ ਨਾਲ ਕੋਈ ਵੀ ਧੱਕਾ ਹੁੰਦਾ ਤੇ ਆਪਣੀ ਆਵਾਜ਼ ਬੁਲੰਦ ਕਰੋ, ਤੁਹਾਨੂੰ ਡਰਨ ਦੀ ਲੋੜ ਨਹੀਂ।
ਅੱਛਾ, ਕਈ ਕੁੜੀਆਂ ਨਾਲ ਜਿਵੇਂ ਧੱਕੇ ਹੋਏ ਨੇ ਜਾਂ ਇਸ ਨੇ ਬਜਿੰਦਰ ਨੇ ਕੀਤੇ ਨੇ ਜਾਂ ਹੋਰ ਵੀ ਕਈ ਕੁੜੀਆਂ ਨੇ, ਹਜੇ ਉਹ ਨਹੀਂ ਆਉਣਾ ਚਾਹੁੰਦੀਆਂ ਫਰੰਟ ਪੇਜ ਤੇ, ਤੁਹਾਨੂੰ ਕੀ ਲੱਗਦਾ ਕਿ ਉਹਨਾਂ ਨੂੰ ਕੀ ਡਿਸੀਜਨ ਲੈਣੇ ਚਾਹੀਦੇ ਨੇ ਕਿ ਇਸ ਤਰੀਕੇ ਨਾਲ ਜੇ ਕੁੜੀਆਂ ਨਾਲ ਕੋਈ ਵਧੀਕੀ ਹੋਈ ਹੈ, ਉਹਨਾਂ ਨੂੰ ਸਾਹਮਣੇ ਆ ਕੇ ਸਮਾਜ ਦੇ ਵਿੱਚ ਦੱਸਣਾ ਚਾਹੀਦਾ, ਤੁਹਾਡੇ ਤੱਕ ਪਹੁੰਚ ਕਰਨੀ ਚਾਹੀਦੀ ਹੈ, ਰਾਜ ਮਹਿਲਾ ਕਮਿਸ਼ਨ ਨੇ ਉਹਨਾਂ ਤੱਕ ਪਹੁੰਚ ਕਰਨੀ ਚਾਹੀਦੀ ਹੈ, ਪੁਲਿਸ ਪ੍ਰਸ਼ਾਸਨ ਕੋਲ ਪਹੁੰਚ ਕਰਨੀ ਚਾਹੀਦੀ ਹੈ?
ਜ਼ਰੂਰ, ਇਹ ਕਦਮ ਜ਼ਰੂਰ ਚੱਕਣੇ ਚਾਹੀਦੇ ਆ, ਕਿਉਂਕਿ ਜਦੋਂ ਤੁਸੀਂ ਇੱਕ ਵਾਰ ਜ਼ੁਬਾਨ ਬੰਦ ਕਰਦੇ ਹੋ ਨਾ, ਆਪਣੇ ਜ਼ੁਲਮ ਦੇ ਖਿਲਾਫ ਆਪਣੀ ਜ਼ੁਬਾਨ ਨਹੀਂ ਚੱਕਦੇ ਹੈਗੇ, ਆਪਣੀ ਆਵਾਜ਼ ਨਹੀਂ ਚੁੱਕਦੇ, ਤੇ ਉਹਦੇ ਨਾਲ ਕੀ ਹੁੰਦਾ, ਜਿਹੜਾ ਜ਼ੁਲਮ ਕਰਦਾ ਉਹਦੀ ਜ਼ੁਲਮ ਕਰਨ ਦੀ ਕਪੈਸਿਟੀ ਹੋਰ ਉੱਤੇ ਉੱਤੇ ਜਾਂਦੀ ਰਹਿੰਦੀ ਹੈ ਤੇ ਉਹ ਜ਼ੁਲਮ ਵੱਧਦੇ ਰਹਿੰਦੇ ਨੇ। ਤੇ ਅੱਜ ਤੁਸੀਂ ਜ਼ੁਲਮ ਦੇ ਖਿਲਾਫ ਅਗਰ ਆਵਾਜ਼ ਨਹੀਂ ਚੱਕਦੇ, ਹੋ ਸਕਦਾ ਕੱਲ ਦੂਜੇ ਦੇ ਨਾਲ ਵੀ ਹੋਵੇ, ਤੀਜੇ ਦੇ ਨਾਲ ਵੀ ਹੋਵੇ, ਇਹ ਚੀਜ਼ ਅੱਗੇ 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 ਵੱਧਦੀ ਰਹੇਗੀ। ਸੋ ਨੈਗੇਟਿਵਿਟੀ ਨੂੰ ਖਤਮ ਕਰਨ ਦੇ ਲਈ, ਇਹਨਾਂ ਚੀਜ਼ਾਂ ਨੂੰ ਖਤਮ ਕਰਨ ਦੇ ਲਈ ਸਾਡਾ ਹਿੰਮਤ ਕਰਨਾ ਬਹੁਤ ਜ਼ਰੂਰੀ ਹੈ। ਔਰ ਤੁਸੀਂ ਡਰੋ ਨਾ ਕਿ ਤੁਹਾਡਾ ਕੋਈ ਸਾਥ ਨਹੀਂ ਦੇਗਾ, ਸੱਚ ਦਾ ਸਾਥ ਹਮੇਸ਼ਾ ਮਹਾਰਾਜ ਨਾਲ ਹੋ ਕੇ ਦਿੰਦੇ ਨੇ। ਤੇ ਇਦਾਂ ਦੀਆਂ ਜਥੇਬੰਦੀ ਦੀਆਂ ਜਿਹੜੀਆਂ ਨੇ, ਵੀਰੇ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਇਹ ਨਾਲ ਖੜੇ ਹੋਏ ਨੇ ਤੇ ਅਸੀਂ ਵੀ ਨਾਲ ਖੜੇ ਹੋਵਾਂਗੇ, ਤੁਹਾਡਾ ਪੂਰਾ ਸਾਥ ਦਾਂਗੇ, ਤੁਹਾਨੂੰ ਡਰਨ ਦੀ ਕੋਈ ਜ਼ਰੂਰਤ ਨਹੀਂ ਹੈ, ਸੱਚ ਨੂੰ ਆਂਚ ਨਹੀਂ ਆਉਂਦੀ।
ਬਿਲਕੁਲ। ਅੱਛਾ, ਸਾਡੇ ਬਹੁਤੇ ਥੋੜਾ ਅੱਗੇ ਨੂੰ ਆ ਜਾਓ, ਕੋਈ ਗੱਲ ਨਹੀਂ। ਤੁਸੀਂ ਸਾਡੇ ਬਹੁਤੇ ਕਹਿੰਦੇ ਸਿੱਖ ਜਿਹੜੇ ਗਰੀਬ ਸਿੱਖ ਸੀਗੇ, ਉਹ ਇਸ ਵੱਲ ਨੂੰ ਜਾਂਦੇ ਸੀਗੇ। ਇਹ ਪ੍ਰਭਾਵਿਤ ਕਰਦਾ ਸੀਗਾ ਕਿ ਵੀ ਇਹ ਪਾਪਾ ਜੀ ਨੇ, ਇਹ ਗੁਰੂ ਜੀ ਨੇ, ਇਹ ਬਖਸ਼ਦੇ ਨੇ ਸਾਰਾ ਕੁਝ, ਇਹਨਾਂ ਕੋਲੋਂ ਅਸੀਂ ਠੀਕ ਹੁੰਨੇ ਆ। ਸਾਡੇ ਬਹੁਤੇ ਸਿੱਖ ਜਿਹੜੇ ਗਰੀਬ ਸਿੱਖ ਸੀਗੇ, ਇੱਧਰ ਨੂੰ ਜਾਂਦੇ, ਜਿਹਨਾਂ ਮਾਈਂਡ ਵਾਸ਼ ਹੋ ਜਾਂਦਾ ਸੀ। ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਨੂੰ ਪਤਾ ਲੱਗੂਗਾ ਕਿ ਵੀ ਹੁਣ ਕੀ ਨਿਕਲਿਆ ਇਸ ਦੇ ਵਿੱਚ?
ਐਗਜ਼ਾਮਪਲ ਤਾਂ ਉਹਨਾਂ ਦੇ ਸਾਹਮਣੇ ਆ। ਹੁਣ ਵੀ ਜੇ ਉਹਨਾਂ ਦੀਆਂ ਨਾ ਅੱਖਾਂ ਖੁੱਲਣ ਤੇ ਫਿਰ ਲਾਹਨਤ ਹੀ ਆ ਉਹਨਾਂ ਤੇ, ਜਿਹੜੇ ਮਹਾਰਾਜ ਨੂੰ ਛੱਡ ਕੇ ਗਏ ਨੇ ਤੇ ਉਹਨਾਂ ਨੇ ਅੱਗੇ ਇਹਨਾਂ ਦਾ ਪੱਲਾ ਫੜਿਆ, ਤੇ ਜਿਨ੍ਹਾਂ ਦਾ ਪੱਲਾ ਫੜਿਆ ਉਹਨਾਂ ਦੇ ਹਾਲ ਦੇਖੋ। ਤੇ ਮਹਾਰਾਜ ਦਾ ਜਿਹੜਾ ਟਾਈਮ ਸੀਗਾ, ਅਬਦਾਲੀ ਦੇ ਟਾਈਮ ਤੇ ਧੀਆਂ ਭੈਣਾਂ ਛਡਾਈਆਂ ਜਾਂਦੀਆਂ ਸੀਗੀਆਂ, ਉਹਨਾਂ ਨੂੰ ਇੱਜ਼ਤਾਂ ਦੇ ਨਾਲ ਵਸਾਇਆ ਜਾਂਦਾ ਸੀਗਾ ਤੇ ਉਹਨਾਂ ਨੂੰ ਇੱਜ਼ਤਾਂ ਦਿੱਤੀਆਂ ਜਾਂਦੀਆਂ ਸੀ। ਤੁਸੀਂ ਉਸ ਧਰਮ ਦੇ ਵਿੱਚੋਂ ਤੁਸੀਂ ਉਹਨਾਂ ਗੁਰੂਆਂ ਨੂੰ ਪਿੱਠ ਦਿਖਾ ਕੇ ਗਏ ਹੋ ਤੇ ਇਹਨਾਂ ਰੇਪਿਸਟਾਂ ਦੇ ਪਿੱਛੇ ਲੱਗੇ ਹੋ। ਅੱਜ ਵੀ ਤੁਹਾਨੂੰ ਸ਼ਰਮ ਆ ਜਾਣੀ ਚਾਹੀਦੀ ਹੈ, ਤੁਹਾਨੂੰ ਘਰ ਵਾਪਸੀ ਕਰ ਲੈਣੀ ਚਾਹੀਦੀ ਹੈ। ਤੁਹਾਨੂੰ ਪਤਾ ਲੱਗਣਾ ਚਾਹੀਦਾ ਕਿ ਤੁਸੀਂ ਜਿਨ੍ਹਾਂ ਦੇ ਪਿੱਛੇ ਗਏ ਸੀਗੇ ਉਹਨਾਂ ਦੇ ਇਹ ਹਾਲ ਨੇ। ਤੁਹਾਡੀਆਂ ਧੀਆਂ ਭੈਣਾਂ ਉੱਥੇ ਸੁਰੱਖਿਅਤ ਨਹੀਂ ਹੈ ਤੇ ਉਹਨਾਂ ਨੂੰ ਸੁਰੱਖਿਅਤ ਰੱਖਣਾ ਹੈ। ਅਗਰ ਤੁਸੀਂ ਆਪਣਾ ਫਿਊਚਰ ਕਿਹਨੂੰ ਦੇ ਰਹੇ ਹੋ, ਕਿਹਦੇ ਹੱਥਾਂ 'ਚ ਦੇ ਰਹੇ ਹੋ, ਕਿਹਨੂੰ ਮੰਨ ਰਹੇ ਹੋ? ਜੇ ਤੁਹਾਡੇ 'ਚ ਇੰਨੀ ਵੀ ਹੁਣ ਅਕਲ ਨਹੀਂ ਆਈ ਹੈਗੀ ਤਾਂ ਲਾਹਨਤ ਹੈ ਤੁਹਾਡੇ ਤੇ, ਲੱਖ ਦੀ ਲਾਹਨਤ।
ਸ਼ਰਮ ਆਉਣੀ ਚਾਹੀਦੀ ਹੈ ਸ਼ਰਮ ਆਉਣੀ ਚਾਹੀਦੀ ਹੈ ਉਹਨਾਂ ਮਾਪੇ ਨੂੰ ਜਿਨ੍ਹਾਂ ਦੀਆਂ ਬੱਚੀਆਂ ਇਹਨਾਂ ਦੇ ਕੋਲ ਧੱਕੇ ਖਾਂਦੀਆਂ ਨੇ। ਇਹ ਨਹੀਂ ਹੈਗਾ ਕਿ ਸਾਡੇ 'ਚ ਇੱਦਾਂ ਦੇ ਜਿਹੜੇ ਹੈਗੇ ਗੰਦੇ ਲੋਕ ਨਹੀਂ ਹੈਗੇ, ਸਾਡੇ 'ਚ ਵੀ ਹੈਗੇ ਨੇ। ਛਿੱਤਰ ਸਾਰਿਆਂ ਦੇ ਫਿਰਨਾ ਚਾਹੀਦਾ, ਪਰ ਜਿਹੜਾ ਇਹਨਾਂ ਦਾ ਪਖੰਡ ਹੈਗਾ, ਇਹਨਾਂ ਦਾ ਪਖੰਡ ਬਹੁਤ ਵੱਡੇ ਲੈਵਲ ਤੇ ਆ। ਤੇ ਜਿਹੜਾ ਇਹ ਪਾਸਟਰ ਜਿਹੜਾ ਬਰਜਿੰਦਰ ਹੈਗਾ, ਇਹਨੇ ਪਿਛਲੇ ਦਿਨਾਂ 'ਚ ਬਹੁਤ ਸਾਰੀਆਂ ਧਮਕੀਆਂ ਦਿੱਤੀਆਂ, ਪ੍ਰਸ਼ਾਸਨ ਨੂੰ ਧਮਕੀਆਂ ਦਿੱਤੀਆਂ। ਇਹਨੇ ਕਿਹਾ ਕਿ ਇਹਦੇ ਕੋਲ 3 ਲੱਖ ਲੋਕ ਨੇ, ਇਹਨੇ ਕਿਹਾ ਕਿ ਇਹ ਪੰਜਾਬ ਜਾਮ ਕਰੂਗਾ। ਮੈਂ ਲਾਸਟ ਦੇ ਵਿੱਚ ਇਹਨੂੰ ਇੱਕੋ ਗੱਲ ਪੁੱਛਣਾ ਚਾਹੁੰਦਾ, ਬਰਜਿੰਦਰਾ ਪੈਂਦੀ ਆ ਧੱਕ ਚੈਂਪੀਅਨ, ਹੁਣ ਜੇਲ੍ਹ 'ਚ ਬੈਠ ਕੇ ਫਾਇਰ ਫਾਇਰ ਕਰੀ, ਹੁਣ ਤੇਰਾ ਫਾਇਰ ਫਾਇਰ ਅਸੀਂ ਜੇਲ੍ਹ 'ਚ ਬੈਠ ਕੇ ਦੇਖਣਾ ਤੇ ਸੁਪਰੀਮ ਕੋਰਟ ਤੱਕ ਤੇਰੇ ਪਿੱਛੇ ਆ। ਅੱਜ ਜੰਗ ਕੌਰ ਭੈਣ ਆਏ ਨੇ, ਪਿਛਲੇ ਦਿਨਾਂ 'ਚ ਇਹਨਾਂ ਦੇ ਨਾਲ ਵਧੀਕੀ ਹੋਈ, ਇਹਨਾਂ ਨੇ ਜੰਗ ਲੜੀ ਇੱਕ। ਇਹਨਾਂ ਨੇ ਮੈਨੂੰ ਫੋਨ ਕੀਤਾ ਕਿ ਭਾਜੀ ਮੈਂ ਇਸ ਮਾਮਲੇ 'ਚ ਆਣਾ, ਤੇ ਅੱਜ ਇਹ ਪਹੁੰਚੇ ਨੇ। ਜਿਹੜੀ ਅਗਲੀ ਲੜਾਈ ਆ, ਮੈਂ ਕਹਿੰਦਾ ਸਾਡੀ, ਮੈਂ ਨਾ ਇਹਨਾਂ ਨੂੰ ਇੱਕ ਬੇਨਤੀ ਕੀਤੀ ਸੀ ਕਿ ਜਦੋਂ ਪਿਛਲੀ ਵਾਰੀ ਇਹਨਾਂ ਦੇ ਦਮਾਲੇ ਦੀ ਬੇਅਦਬੀ ਹੋਈ ਸੀ, ਮੈਂ ਇੱਕ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਪੰਜਾਬ ਦੇ ਵਿੱਚ ਨਾ ਕਮੀ ਹੈਗੀ ਆ ਸਿੰਘਣੀਆਂ ਦੇ ਇੱਕ ਜੱਥੇ ਦੀ। ਇਹ ਮਾਮਲਾ ਜਿਹੜਾ ਸੀ ਨਾ, ਦੇਖੋ ਉਹ ਭੈਣ ਜਿਹੜੀ ਹੈਗੀ ਆ ਜਿਹਦੇ ਨਾਲ ਇਹ ਸਭ ਕੁਝ ਹੋਇਆ, ਅਸੀਂ ਐਜ਼ ਅ ਭਰਾ ਖੜੇ, ਪਰ ਬਹੁਤ ਸਾਰੀਆਂ ਗੱਲਾਂ ਹੁੰਦੀਆਂ ਜਿਹੜੀਆਂ ਇੱਕ ਭਰਾ ਨੂੰ ਵੀ ਨਹੀਂ ਦੱਸੀਆਂ ਜਾ ਸਕਦੀਆਂ। ਤੇ ਮੈਂ ਜਦੋਂ ਇਹਨਾਂ ਨੂੰ ਬੇਨਤੀ ਕੀਤੀ ਸੀ ਇਹਨਾਂ ਦਾ ਇੱਕ ਜੱਥਾ ਹੋਵੇ ਜਿੱਥੇ ਭੈਣਾਂ ਆਪਣੀ ਪ੍ਰੋਬਲਮ ਆਪ ਲੜਨ, ਅਸੀਂ ਭਰਾ ਦੇ ਤੌਰ ਤੇ ਪਿੱਛੇ ਖੜੇ ਆ, ਲੜਾਂਗੇ, ਪਰ ਇਦਾਂ ਦੀਆਂ ਭੈਣਾਂ ਹੋਰ ਨਿਕਲ ਕੇ ਆਣ। ਦਮਾਲੇ ਵਾਲੀਆਂ ਸਿੰਘਣੀਆਂ ਦਾ ਬਹੁਤ ਵੱਡੀ ਕਮੀ ਆ। ਜੇ ਦੇਖੋ ਇਹ ਆਉਣ ਵਾਲੀ ਜਿਹੜੀ ਨਸਲ ਆ, ਸਾਡੀ ਸਿੱਖਾਂ ਦੀ ਜਿਹੜੀ ਨਸਲ ਆ, ਉਹ ਸਾਂਭਣੀ ਤਾਂ ਇਹਨਾਂ ਨੇ ਆ ਨਾ, ਹੈਨਾ। ਆਮ ਜਿਹੜੇ ਸਾਡੇ ਬੱਚੇ ਨੇ ਉਹਨਾਂ ਦੀਆਂ ਰਗਾਂ 'ਚ ਜਿਹੜੀ ਸਿੱਖੀ ਦਾ ਉਹ ਡੋਜ਼ ਦੇਣੀ ਆ, ਖੁਰਾਕ ਦੇਣੀ ਸਿੱਖੀ ਦੀ, ਉਹਨਾਂ ਦੀਆਂ ਰਗਾਂ 'ਚ ਜਿਹੜਾ ਸਿੱਖੀ ਦਾ ਖੂਨ ਵਗੇ, ਉਹ ਤਾਂ ਇਹਨਾਂ ਭੈਣਾਂ ਨੇ ਕਰਨਾ। ਤੇ ਮੈਂ ਬੇਨਤੀ ਕਰਾਂਗਾ ਉਹਨਾਂ ਭੈਣਾਂ ਨੂੰ ਵੀ ਜਿਹੜੀਆਂ ਗੁਰੂ ਦੇ ਨਾਲ ਲੜ ਲੱਗੀਆਂ ਹੋਈਆਂ ਨੇ, ਆਪਣਾ ਜਿਹੜਾ ਘਰਾਂ ਚੋਂ ਨਿਕਲੀਏ ਤੇ ਆ ਕੇ ਜਿਹੜਾ ਤੁਹਾਡਾ ਇੱਕ ਫਰਜ਼ ਆ ਨਾ ਮਾਈ ਭਾਗੋ ਵਾਲਾ, ਮਾਈ ਭਾਗੋ ਤੋਂ ਬਾਅਦ ਸ਼ਾਇਦ ਹਾਲੇ ਤੱਕ ਅਸੀਂ ਮਾਈ ਭਾਗੋ ਦੁਬਾਰਾ ਨਹੀਂ ਦੇਖੀ, ਹਨਾ। ਜਥੇਦਾਰ ਬਹੁਤ ਨੇ, ਸਿੰਘ ਸਾਹਿਬ ਬਹੁਤ ਨੇ, ਪਰ ਮੈਂ ਚਾਹੁੰਦਾ ਪੰਜਾਬ ਦੇ ਵਿੱਚ ਇੱਕ ਐਸਾ ਜਥਾ ਹੋਵੇ ਜਿਹੜਾ ਘੋੜਿਆਂ ਤੇ ਸਵਾਰ ਹੋਵੇ, ਨੀਲੀਆਂ ਦਸਤਾਰਾਂ ਹੋਣ, ਉਹਨਾਂ ਦੇ ਕੋਲ ਆਪਣੇ ਸ਼ਸਤਰ ਹੋਣ, ਆਪਣੀਆਂ ਬੰਦੂਕਾਂ ਹੋਣ ਤੇ ਸਿੰਘਣੀਆਂ ਹੋਣ ਗੁਰੂ ਦੀਆਂ।
ਕਿਆ ਬਾਤ ਹੈ।
ਬਿਲਕੁਲ।
ਕਿਸੇ ਕਿਤੇ ਕਿਸੇ ਧੀ ਭੈਣ ਨਾਲ ਕੋਈ ਸਹੁਰੇ ਵਾਲੇ ਕਿਸੇ ਭੈਣ ਨਾਲ ਧੱਕਾ ਕਰਦੇ ਹੋਣ ਤੇ ਸਾਨੂੰ ਜਾਣ ਦੀ ਲੋੜ ਨਾ ਹੋਵੇ, 10-15 ਸਿੰਘਣੀਆਂ ਦਾ ਘੋੜਿਆਂ ਵਾਲਾ ਜੱਥਾ ਜਾ ਰਿਹਾ ਹੋਵੇ ਵੀ ਦੱਸੋ ਸਾਡੀ ਭੈਣ ਨੂੰ ਕਿਵੇਂ ਤੰਗ ਕੀਤਾ। ਕੋਈ ਇੱਦਾਂ ਦਾ ਬਲਾਤਕਾਰੀ ਹੋਵੇ, ਸਾਨੂੰ ਉੱਥੇ ਜਾ ਕੇ ਲੜਨ ਦੀ ਲੋੜ ਨਾ ਪਵੇ। ਸਾਡੀ ਉਸ ਭੈਣ ਦੇ ਨਾਲ ਜਿਹਦੇ ਨਾਲ ਧੱਕਾ ਹੋਇਆ, ਉਹਦੇ ਨਾਲ ਇਹੋ ਜਿਹੀਆਂ ਭੈਣਾਂ ਹੋਣ, ਮੈਂ ਕਹਿੰਦਾ ਸ਼ਾਬਾਸ਼ ਆ ਇਸ ਭੈਣ ਦੀ। ਇਹ ਤਾਂ ਗੁਰੂ ਸਾਹਿਬ ਨੇ ਜਿਹੜੀ ਕਿਰਪਾ ਕਰਤੀ ਇਸ ਭੈਣ ਤੇ, ਇਹਨੇ ਆਪਣੀ ਜੰਗ ਆਪ ਲੜੀ ਹੈਗੀ ਆ। ਤੇ ਇਹਨਾਂ ਦਾ ਵੀ ਜੱਥਾ ਇੱਕ ਸਟੈਂਡ ਹੋਵੇ। ਮੈਂ ਇਹ ਬੇਨਤੀ ਕਰਾਂਗਾ ਭੈਣਾਂ ਆ ਕੇ ਇਹਨਾਂ ਦੇ ਨਾਲ ਸੰਪਰਕ ਕਰਨ।
ਬਿਲਕੁਲ।
ਇੱਕ ਬੇਨਤੀ ਮੇਰੀ ਵੀ ਹੈਗੀ ਹੈ, ਜਿਹੜੀਆਂ ਦੁਮਾਲੇ ਵਾਲੀਆਂ ਮੇਰੀਆਂ ਭੈਣਾਂ ਨੇ, ਸਿੰਘਣੀਆਂ ਆਲਰੇਡੀ ਜਿਹੜੀਆਂ ਰਹਿਤ ਮਰਿਆਦਾ 'ਚ ਹੈਗੀਆਂ ਨੇ, ਉਹ ਵੀ ਜਿਹੜੀਆਂ ਨੇ ਨਾ ਇੱਕ ਦਾਇਰੇ ਦੇ ਵਿੱਚ ਸੀਮਿਤ ਆ ਹਜੇ।
ਅੱਛਾ
ਉਹ ਵੀ ਕੁਛ ਇੱਦਾਂ ਦਾ ਕੰਮ ਕਰ ਨਹੀਂ ਰਹੀਆਂ ਜਿੱਦਾਂ ਜ਼ੁਲਮ ਦੇ ਆਵਾਜ਼ ਕੋਈ ਆਵਾਜ਼ ਚੁੱਕਣ। ਉਹਨਾਂ ਨੂੰ ਮੈਂ ਦੇਖ ਰਹੀ ਹਾਂ ਇੰਸਟਾਗ੍ਰਾਮ ਤੇ ਉਹਨਾਂ ਦੇ ਫੋਲੋਅਰਸ ਨੇ ਮਿਲੀਅਨ ਮਿਲੀਅਨ ਫੋਲੋਅਰਸ ਨੇ, ਪਰ ਜਿਹੜੀਆਂ ਉਹਨਾਂ ਦੀਆਂ ਰੀਲਾਂ ਨੇ ਅਗਰ ਤੁਸੀਂ ਇਹ ਦੇਖੋ, ਉਹਦੇ 'ਚ ਨਾਚ ਗਾਣੇ ਤੋਂ ਇਲਾਵਾ ਜਾਂ ਆਪਣੀ ਆਊਟਫਿਟ ਦਿਖਾਉਣ ਤੋਂ ਇਲਾਵਾ ਕੁਛ ਹੈ ਨਹੀਂ। ਤੇ ਉਹਨਾਂ ਭੈਣਾਂ ਨੂੰ ਵੀ ਹੱਥ ਜੋੜ ਕੇ ਬੇਨਤੀ ਆ ਵੀ ਆਹ ਕੰਮ ਛੱਡੋ ਤੇ ਜਿਹੜਾ ਕਰਨ ਵਾਲਾ ਕੰਮ ਹੈ ਜੋ ਸਾਨੂੰ ਮਹਾਰਾਜ ਨੇ ਸੌਂਪਿਆ ਉਸ ਪਾਸੇ ਧਿਆਨ ਦਿਓ, ਤੇ ਇੱਧਰ ਪੰਜਾਬ ਦਾ ਜਿਹੜਾ ਘਾਣ ਹੋ ਰਿਹਾ, ਅਸ਼ਲੀਲਤਾ ਫੈਲ ਰਹੀ ਹੈ, ਇਹਨਾਂ ਪਾਸੇ ਆਵਾਜ਼ ਚੱਕੋ। ਜਿਹੜਾ ਸਾਡਾ ਕੰਮ ਕਰਨ ਵਾਲਾ ਉਹ ਕੰਮ ਕਰੋ, ਤੇ ਜਿਹੜੀਆਂ ਰੀਲਾਂ ਦੇ ਉੱਤੇ ਨਾਚ ਗਾਣਾ ਕਰਨਾ, ਨਚਾਰ ਬਣਨਾ, ਇਹਨੂੰ ਬੰਦ ਕਰੋ।
ਅੱਛਾ, ਇੱਕ ਕੱਲ੍ਹ ਪਰਸੋਂ ਬੀਬੀ ਵੀ ਆਈ ਸੀ ਇੱਥੇ, ਜਦੋਂ ਇੱਥੇ ਪੇਸ਼ ਕੀਤਾ ਗਿਆ ਸੀ ਕੋਰਟ ਦੇ ਵਿੱਚ ਬਜਿੰਦਰ ਨੂੰ, ਇਹ ਉਹ ਬੀਬੀ ਆ ਕਹਿੰਦੀ ਕਿ ਹਮਾਰੇ ਪਾਪਾ ਜੀ ਕਹਿੰਦੇ ਬੇਨਿਰਦੋਸ਼ ਹੈ, ਕਹਿੰਦੇ ਇਨਕਾ ਕੋਈ ਦੋਸ਼ ਨਹੀਂ, ਇਨਕੋ ਫਸਾਇਆ ਜਾ ਰਹਾ ਹੈ, ਕਹਿੰਦੇ ਹਮਾਰੇ ਪਾਪਾ ਜੀ ਬੇਨਿਰਦੋਸ਼ ਹੈ, ਕਹਿੰਦੇ ਉਨਕਾ ਕੋਈ ਦੋਸ਼ ਨਹੀਂ ਹੈ।
ਜਦੋਂ ਦੋਸ਼ੀ ਸਾਹਮਣੇ ਆਉਂਦਾ ਹੈ ਨਾ, ਦੋਸ਼ ਫੜਿਆ ਜਾਂਦਾ, ਤੇ ਉਹ ਐਕਸੈਪਟ ਤਾਂ ਕਰਦਾ ਹੀ ਨਹੀਂ, ਉਹ ਤਾਂ ਕਹਿਣਾ ਹੀ ਹੈ ਕਿ ਮੈਂ ਦੋਸ਼ੀ ਨਹੀਂ ਹਾਂ। ਜੇ ਉਹ ਦੋਸ਼ੀ ਨਹੀਂ ਹੈ ਤਾਂ ਫਿਰ ਅੱਜ ਉਮਰ ਕੈਦ ਦੀ ਸਜ਼ਾ ਕਿੱਦਾਂ ਹੋ ਗਈ? ਤੇ ਕੋਰਟ ਤਾਂ
ਉਹਨਾਂ ਦੇ ਭਗਤ ਜਿਹੜੇ ਕਈ ਨੇ ਉਹ ਕਹਿ ਰਹੇ ਸੀਗੇ ਵੀ ਇਹਦਾ ਕੋਈ ਦੋਸ਼ ਨਹੀਂ ਹੈਗਾ ਕਹਿੰਦੇ।
ਭਗਤ ਜਿਹੜੇ ਨੇ, ਜੇ ਹੁਣ ਵੀ ਉਹਨਾਂ ਦੀਆਂ ਅੱਖਾਂ ਨਹੀਂ ਖੁੱਲੀਆਂ ਹੈਗੀਆਂ, ਮੈਂ ਤਾਂ ਕਹਾਂਗੀ ਲੱਖ ਦੀ ਲਾਹਨਤ ਹੀ ਆ ਫਿਰ ਉਹਨਾਂ ਤੇ, ਲਾਹਨਤ ਹੈ ਉਹਨਾਂ ਤੇ, ਬਿਲਕੁਲ ਹੀ ਲਾਹਨਤ ਹੈ ਕਿ ਉਹਨਾਂ ਦੀਆਂ ਅੱਖਾਂ ਇਹ ਕੁਛ ਦੇਖ ਕੇ ਵੀ ਅਗਰ ਨਹੀਂ ਖੁੱਲਦੀਆਂ ਇਹਦੇ ਪਿੱਛੇ ਨੇ, ਕੋਈ ਸ਼ਬਦ ਨਹੀਂ ਹੈ ਉਹਨਾਂ ਲਈ।
ਬਿਲਕੁਲ ਠੀਕ ਹੈ। ਤਾਂ ਇਹ ਤਸਵੀਰ ਤੁਹਾਨੂੰ ਅਸੀਂ ਸਾਂਝੀ ਕੀਤੀ ਹੈ, ਪਾਸਟਰ ਬਜਿੰਦਰ ਦੇ ਜਿਹੜੇ ਰੇਪਿਸਟ ਲਿਖ ਕੇ ਗਲ ਦੇ ਵਿੱਚ ਜੁੱਤੀਆਂ ਦਾ ਹਾਰ ਪਾ ਦਿੱਤਾ ਗਿਆ। ਇਹ ਕੋਰਟ ਦੇ ਬਾਹਰ ਹੈ, ਮੋਹਾਲੀ ਕੋਰਟ ਦੇ ਬਾਹਰ, ਤੇ ਜਿਸ ਤਰੀਕੇ ਦੇ ਨਾਲ ਕੋਰਟ ਨੇ ਸਜ਼ਾ ਸੁਣਾਈ ਹੈ ਤਾਂ ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹੋਏ ਤੁਸੀਂ ਜਾਂਦੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ ਕੋਈ?
ਇੱਕ ਮੈਸੇਜ ਹੋਰ ਹੈ ਮੇਰਾ ਹਿਮਾਚਲ ਵਾਲਿਆਂ ਨੂੰ, ਜਿਹੜੇ ਹਿਮਾਚਲ ਵਾਲਿਆਂ ਨੇ ਵੀਰਾਂ ਨੂੰ ਤੰਗ ਕੀਤਾ ਸੀਗਾ, ਝੰਡੇ ਲਾਏ ਸੀ ਪਿੱਛੇ ਜੀ, ਬਹੁਤ ਜ਼ਿਆਦਾ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੋਇਆ, ਸਭ ਨੂੰ ਪਤਾ ਹੀ ਹੈ ਕੀ ਮੁੱਦਾ। ਤੇ ਉਹ ਹੁਣ ਦੇਖਣ ਕਿ ਪੰਜਾਬ ਦੇ ਵਿੱਚ ਐਗਜ਼ਾਮਪਲ ਦੇਖਣ ਕਿ ਜਿਨ੍ਹਾਂ ਦੇ ਤੁਸੀਂ ਝੰਡੇ ਲਾਉਂਦੇ ਸੀ, ਉਹਨਾਂ ਦਾ ਜਿਹੜਾ ਧਰਮ ਹੈ ਉਹਨਾਂ ਨੂੰ ਕੀ ਸਿਖਾਉਂਦਾ, ਧੀਆਂ ਭੈਣਾਂ ਦੀ ਇੱਜ਼ਤ ਸਿਖਾਉਂਦੇ ਨੇ। ਅੱਜ ਦੇਖੋ ਉਹੀ ਮੁੰਡੇ ਇੱਥੇ ਖੜੇ ਨੇ, ਧੀਆਂ ਭੈਣਾਂ ਦੀ ਇੱਜ਼ਤ ਲਈ ਖੜੇ ਨੇ, ਚਾਹੇ ਉਹ ਕਿਸੇ ਵੀ ਧਰਮ ਦੀਆਂ ਨੇ। ਤੇ ਸਾਡਾ ਜਿਹੜਾ ਸਿੱਖੀ ਧਰਮ ਹੈ ਨਾ, ਸਾਨੂੰ ਧੀਆਂ ਭੈਣਾਂ ਦੀ ਇੱਜ਼ਤ ਸਿਖਾਉਂਦਾ। ਉਸ ਟਾਈਮ ਉਹਨੇ ਇਲਜ਼ਾਮ ਲਾਏ ਸੀ ਕਿ ਵੀਰਾਂ ਨੇ ਕੁੜੀਆਂ ਦੀ ਹਰਾਸਮੈਂਟ ਕੀਤੀ ਸੀ, ਉਹਦੇ ਉੱਤੇ ਵੀਰਾਂ ਤੇ ਇਲਜ਼ਾਮ ਲੱਗੇ ਸੀ। ਜੇ ਉਹਦੇ ਕੋਲ ਹੈ ਸਬੂਤ ਤਾਂ ਲੈ ਕੇ ਆਵੇ। ਸਾਡੇ ਕੋਲ ਸਬੂਤ ਨੇ ਕਿ ਸਾਡੇ ਵੀਰ ਜਿਹੜੇ ਨੇ ਇੱਜ਼ਤਾਂ ਦੇ ਲਈ ਅੱਗੇ ਖੜਦੇ ਨੇ। ਜੇ ਉਹਦੇ ਕੋਲ ਕੋਈ ਜਵਾਬ ਹੈਗਾ ਇਸ ਗੱਲ ਦਾ ਤੇ ਉਹ ਅੱਗੇ ਆਵੇ।
ਬਿਲਕੁਲ ਠੀਕ ਹੈ। ਤਾਂ ਜੰਗ ਕੌਰ ਤੇ ਭਗਤ ਸਿੰਘ ਦੁਆਬੀ ਸਾਡੇ ਨਾਲ ਸੀਗੇ, ਅਸੀਂ ਗੱਲਬਾਤ ਕੀਤੀ ਹੈ ਤੇ ਪੋਸਟਰ ਖਾਸ ਤੌਰ ਤੇ ਲੈ ਕੇ ਪਹੁੰਚੇ ਸੀਗੇ। ਪੋਸਟਰ ਕਿਉਂ ਲਿਆਉਣਾ ਪਿਆ? ਕਹਿੰਦੇ ਅਸੀਂ ਪਹਿਲਾਂ ਕਾਨੂੰਨ ਨੂੰ ਕਿਸੇ ਤਰੀਕੇ ਦੇ ਨਾਲ ਹੱਥ ਦੇ ਵਿੱਚ ਨਹੀਂ ਲੈ ਰਹੇ ਸੀਗੇ, ਪੰਜਾਬ ਪੁਲਿਸ ਆਪਣਾ ਕੰਮ ਕਰ ਰਹੀ ਸੀਗੀ, ਕਾਨੂੰਨ ਵਿਵਸਥਾ ਨੂੰ ਵੀ ਠੀਕ ਰੱਖਿਆ, ਜਿਹੜੇ ਉਹਦੇ ਭਗਤ ਆ ਰਹੇ ਸੀਗੇ ਉਹਨਾਂ ਨੂੰ ਵੀ ਕੰਟਰੋਲ ਕੀਤਾ। ਹਾਲਾਂਕਿ ਇਹ ਭਗਤ ਨਹੀਂ ਸੀ ਕਹਿੰਦੇ, ਤਾਂ ਗੁੰਡੇ ਸੀਗੇ ਜਿਹੜੇ ਕਿਰਾਏ ਤੇ ਲਿਆਤੇ ਸੀਗੇ, ਇੱਥੇ ਇਕੱਠੇ ਕੀਤੇ ਗਏ ਸੀਗੇ। ਇਹ ਸਾਰੀਆਂ ਤਸਵੀਰਾਂ ਸੀਗੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ, ਕੀ ਬਜਿੰਦਰ ਪਾਸਟਰ ਜਾ ਕੇ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਦਾ ਜਾਂ ਚੀਜ਼ਾਂ ਕੀ ਹੁੰਦੀਆਂ ਨੇ ਜਾਂ ਫਿਰ ਨਹੀਂ।